ਅਕਾਲ ਜੀ ਸਾਰਿਆਂ ਨੂੰ। ਆਜੋ ਅੱਜ ਦੀ ਵਰਾਇਟੀ ਤੁਹਾਨੂੰ ਮੈਂ ਅਹ, ਦਿਖਾਵਾਂ। ਅੱਜ ਵਿਖਾਉਣੀ ਸਾਰੀ ਆਪਾਂ ਗਰਲਿਸ਼ ਡਰੈਸ ਜਿਹੜੀ ਹੁਣ ਨਵੀਂ ਚੱਲਦੀ ਪਈ। ਪਹਿਲਾਂ ਆਪਾਂ ਇਹ ਤੋਂ ਛੋਟੇ ਸਾਈਜ਼ ਤੋਂ ਸ਼ੁਰੂ ਕਰ ਲਈਏ। ਚੈੱਕ ਕਰੋ ਕੈਮਰਾਮੈਨ ਸਾਹਿਬ, ਇੱਥੇ ਨਹੀਂ ਕੈਮਰਾ ਰੱਖਣਾ ਤੁਸੀਂ, ਚ- ਅਹ, ਸੋਹਣੀ ਤਰ੍ਹਾਂ ਦਿਖਾਇਓ। ਠੀਕ ਹੈ ਜੀ। ਇੱਕ ਇਹ ਚੀਜ਼ ਆਈ ਹੈ ਨਵੀਂ, ਨਵਾਂ ਬੇਸ, ਇੱਧਰ ਚੈੱਕ ਕਰੋ। ਇੱਕ ਆਈ ਹੈ ਐਦਾਂ ਚੀਜ਼। ਇਹ ਡਰੈਸਾਂ ਜਿੱਥੋਂ ਮਰਜ਼ੀ ਤੁਸੀਂ ਲੈ ਸਕਦੇ ਜੇ, ਸਾਡੇ ਕੋਲ ਲੈਣੀਆਂ ਸਾਡੇ ਕੋਲ। ਇੱਧਰ ਦੇਖੋ, ਨਵੀਆਂ ਨਵੀਆਂ ਆਈਟਮਾਂ ਮਿਲਣਗੀਆਂ। ਇਹ ਤਿੰਨ ਹੋ ਗਏ ਮਿੱਡੀ ਦੇ ਆਰਟੀਕਲ। ਹੁਣ ਇੱਕ ਬਹੁਤ ਜ਼ਿਆਦਾ ਸਪੈਸ਼ਲ ਚੀਜ਼ ਤੁਹਾਡੇ ਅੱਗੇ ਖੋਲ੍ਹਣੀ ਹੈ। ਨਿਗਾਹ ਕਰੋ ਮੇਰੇ ਸਾਰੇ ਭੈਣ ਭਰਾ, ਆ ਕੋਟ ਬਣਿਆ ਹੋਇਆ ਜੀ ਉੱਪਰ, ਥੱਲੇ ਇਨਰ ਵਿਦ ਪੈਂਟ, ਇਹ ਕਲਾਸ ਆਈਟਮ। ਤੇ ਇਹ ਵਲੌਗ ਵੇਖ ਕੇ ਤੁਸੀਂ ਸ਼ੇਅਰ ਜ਼ਰੂਰ ਕਰਨਾ ਜੇ, ਇਹ ਰਿਕੁਐਸਟ ਹੈ ਸਾਰਿਆਂ ਨੂੰ। ਇਹ ਤੁਹਾਡੇ ਭਰਾ ਨੂੰ ਹੁਕਮ ਵੀ ਹੈ ਤੁਹਾਨੂੰ ਸਾਰਿਆਂ ਨੂੰ। ਇੱਧਰ ਦੇਖੋ ਭੈਣੇ ਮੇਰੀ, ਕੋਈ ਵੀਰ ਵੇਂਦਾ, ਭੈਣ ਵੇਂਦੀ, ਆ ਚੈੱਕ ਕਰੋ, ਬੱਚਿਆਂ ਵਾਸਤੇ ਬਹੁਤ ਬੈਸਟ ਹੈ। ਸਾਰੀ ਦਿਖਾਓ ਜੀ ਚੰਗੀ ਤਰ੍ਹਾਂ। ਤੇ ਇਹ ਜਿੰਨੀ ਸੋਹਣੀ ਤੇ ਜਿੰਨੀ ਹਾਈ ਫਾਈ ਬ੍ਰਾਂਡ ਦੀ ਵਰਾਇਟੀ ਹੈ ਤੁਹਾਨੂੰ ਦਿਖਾ ਰਿਹਾ, ਸੇਮ ਡਿਜ਼ਾਈਨ ਕਿਤੋਂ ਨਹੀਂ ਮਿਲਣਗੇ। ਇਹ ਸਾਰੇ ਆਰਡਰ ਵਾਲਾ ਮਾਲ ਹੈ ਸਾਡਾ। ਇੱਧਰ ਦੇਖਿਓ, ਇੱਕ ਇਹ ਚੀਜ਼ ਹੈ ਟੌਪ, ਨਵਾਂ ਬੇਸ ਕ੍ਰੀਏਟ ਹੋਇਆ ਜੀ। ਇਹ ਫਰ ਵੇਖ ਕੇ ਨਾ ਕਹਿ ਦੇ ਵੀ ਪਿਛਲਾ ਪੁਰਾਣਾ ਹੀ ਹੈ। ਆ ਚੈੱਕ ਕਰਿਓ, ਇਹ ਕਲਾਸ ਹੈ। ਠੀਕ ਹੈ ਜੀ। ਨਾਲ ਇਹਦੇ ਪਰਸ ਵੀ ਕੁੜੀਆਂ ਨੂੰ ਦੇਣਾ ਆਪਾਂ ਨਾਲ। ਇੱਕ ਆ ਜੂਗੀ ਐਦਾਂ ਚੀਜ਼, ਇੱਧਰ ਦੇਖੋ। ਅੱਜ ਸਵੇਰ ਦੀ ਕਲੈਕਸ਼ਨ ਸਿਰਫ ਦਿਖਾ ਰਿਹਾ ਜੀ ਤੁਹਾਨੂੰ। ਆ ਦੇਖੋ, ਇਹਦੇ ਨਾਲ ਜੈਗਿੰਗ ਬਣੀ ਹੋਈ ਹੈ। ਠੀਕ ਹੈ ਜੀ। ਇੱਕ ਤੁਹਾਨੂੰ ਆਹ ਚੀਜ਼ ਦਿਖਾਈ, ਇਹਦੇ ਵਿੱਚ ਆਹ ਕਲਰ ਵੀ ਆਇਆ ਨਾਲ। ਠੀਕ ਹੈ ਜੀ, ਇਹ ਦਿਖਾ ਦਿਓ। ਅੱਛਾ, ਤੁਹਾਨੂੰ ਇਸ ਤੋਂ ਬਾਅਦ ਇੱਕ ਚੀਜ਼ ਦਿਖਾਉਣੀ ਸੀਗੀ ਆਹ ਵਾਲੀ। ਇੱਧਰ ਇੱਧਰ ਦੇਖੋ, ਕੋਟ ਲੁੱਕ ਦੇ ਵਿੱਚ ਬਣਿਆ ਟੌਪ, ਥੱਲੇ ਇਨਰ, ਨਾਲ ਇੱਧਰ ਦੇਖੋ ਟਰਾਊਜ਼ਰ ਕੱਢਾ ਘੈਂਟ। ਸਿਰੇ ਦੀਆਂ ਆਈਟਮਾਂ ਜੀ, ਪਸੰਦ ਤੁਹਾਡੀ ਤੁਸੀਂ ਵੇਖਣਾ। ਤੇ ਇਹ ਬਲੌਗ ਸਿਰਫ ਅਸੀਂ ਤਾਂ ਪਾਉਂਦੇ ਜਾਣਕਾਰੀ ਵਾਸਤੇ, ਸਾਨੂੰ ਕੋਈ ਲਾਲਚ ਨਹੀਂ ਕਿ ਸਾਡੇ ਕੋਲ ਲੈ ਕੇ ਜਾਓ। ਜਾਣਕਾਰੀ ਹੋਊਗੀ ਤੁਹਾਨੂੰ ਨਵੇਂ ਨਵੇਂ ਡਿਜ਼ਾਈਨਾਂ ਦੀ, ਅੱਜ ਕੀ ਚੱਲਦਾ ਪਿਆ ਉਸ ਅਕੋਰਡਿੰਗ ਤੁਹਾਨੂੰ ਦਿਖਾਉਂਦੇ ਆ। ਆਹ ਦੇਖੋ, ਇਹ ਚੀਜ਼ ਦੇਖੋ, ਇਹ ਵੀ ਇਸੇ ਤਰ੍ਹਾਂ ਬਣਿਆ ਹੈ। ਬਹੁਤ ਪਿਆਰੀ ਚੀਜ਼ ਜੀ। ਤੇ ਇਹ ਕਲਾਸ ਹੈ, ਸਕਰੀਨਸ਼ਾਟ ਮਾਰ ਲਓ, ਜਿਹੜੇ ਮਰਜ਼ੀ ਦੁਕਾਨਦਾਰ ਕੋਲ ਜਾ ਕੇ ਕਹੋ ਵੀ ਇਦਾਂ ਦੀ ਚੀਜ਼ ਸਾਨੂੰ ਕੱਢ ਕੇ ਦਿਓ, ਹੋਊਗੀ ਤੇ ਦਿਖਾਊਗਾ ਜ਼ਰੂਰ। ਇਸ ਤੋਂ ਬਾਅਦ ਇੱਕ ਹੀ ਵਰਾਇਟੀ ਹੋਰ ਖੋਲ੍ਹਣੀ ਆ, ਇਹਦਾ ਬਾਕੀ ਤੁਹਾਨੂੰ ਪ੍ਰੋਪਰ ਅਗਲੇ ਬਲੌਗ ਦੇ ਵਿੱਚ ਦਿਖਾਵਾਂਗੇ ਸਾਰੀ ਵਰਾਇਟੀ। ਇਹ ਚੀਜ਼ ਇਹ ਬਣਿਆ ਜੋ ਲਹਿੰਗਾ ਚੋਲੀ, ਫੋਟੋ ਦਿਖਾ ਪਹਿਲਾਂ। ਠੀਕ ਹੈ ਜੀ। ਹਲ ਇਸ ਅੱਗੇ ਆ ਜਾਓ, ਲੁੱਸ ਲੁੱਸ ਕਰਦੀਆਂ ਆਈਟਮਾਂ ਜੀ। ਸਾਈਜ਼ ਸਾਰੇ ਮਿਲ ਜਾਣਗੇ, ਦੋ ਸਾਲ ਤੋਂ ਲੈ ਕੇ ਤੇ ਆਪਣੇ ਪੰਦਰਾਂ ਸਾਲ ਤੱਕ ਸਾਈਜ਼ ਹੈਗਾ। ਲਓ ਜੀ ਭੈਣ ਜੀ, ਸੁਪਰ ਚੀਜ਼ਾਂ, ਸੁਪਰ ਇੱਧਰ ਲਓ। ਠੀਕ ਹੈ ਜੀ। ਇਹ ਚੀਜ਼ ਦੇ ਜਿੰਨੇ ਪ੍ਰੋਪਰ ਸਾਰਾ ਵੇਖਣੀ ਹੋਊਗੀ ਵਰਾਇਟੀ, ਮੈਨੂੰ ਮੈਸੇਜ ਕਰ ਦਿਓ ਕਮੈਂਟ ਦੇ ਬਾਕਸ ਦੇ ਵਿੱਚ, ਤੁਹਾਨੂੰ ਪ੍ਰੋਪਰ ਸਾਰੀ ਵਰਾਇਟੀ ਇਹਦੀ ਦਿਖਾ ਦੂੰਗਾ। ਬਹੁਤ ਹਾਈ ਫਾਈ ਚੀਜ਼ਾਂ ਹੈਗੀਆਂ। ਤੇ ਜੇ ਕਿਵੇਂ ਦੇ ਲੱਗੇ ਡਿਜ਼ਾਈਨ, ਕਿਵੇਂ ਦੇ ਲੱਗੇ ਬਲੌਗ, ਕਮੈਂਟ ਜ਼ਰੂਰ ਕਰਿਆ ਕਰੋ। ਸੋ ਧੰਨਵਾਦ ਸਾਰਿਆਂ ਦਾ ਇੱਥੋਂ ਤੱਕ ਵੀਡੀਓ ਵੇਖਣ ਲਈ। ਸੋ ਖੁਰਾਨਾ ਫੈਸ਼ਨ ਫਤਿਹਾਬਾਦ, ਜਿਹਨੇ ਵਿਜ਼ਿਟ ਕਰਨਾ ਉਹ ਕਰ ਵੀ ਸਕਦਾ, ਲੇਕਿਨ ਇਹ ਕਿ ਡਿਜ਼ਾਈਨ ਜਾਣਕਾਰੀ ਵਾਸਤੇ ਤੁਹਾਨੂੰ ਇਹ ਬਲੌਗ ਦੇ ਆਪਾਂ ਅਪਲੋਡ ਕਰੀਦੇ। ਸੋ ਸ਼ੁਕਰੀਆ ਇੱਥੋਂ ਤੱਕ ਵੀਡੀਓ ਵੇਖਣ ਲਈ।